ਇਹ ਹੈ ਪੰਜਾਬ ਦਾ ਅਨੋਖਾ ਗੁਰੂ ਘਰ, ਜਿੱਥੇ ਜਹਾਜ਼ ਰਾਹੀਂ ਧੰਨ-ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰੋਜ਼ਾਨਾ ਲਿਆਂਦਾ ਜਾਂਦਾ ਹੈ। ਪੰਜ ਸਿੰਘ ਸਾਹਿਬਾਨ ਕਰਦੇ ਨੇ ਇਸ ਜਹਾਜ਼ ਦੀ ਰਹਿਨੁਮਾਈ।
ਇਹਦੇ ਵਿੱਚ ਸਿਰਫ ਤੇ ਸਿਰਫ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੁੰਦੇ ਨੇ ਜਾਂ ਪੰਜ ਸਿੰਘ ਹੁੰਦੇ ਨੇ। ਆਮ ਸੰਗਤ ਵਾਸਤੇ ਨਹੀਂ ਹੈ। ਆਮ ਸੰਗਤ ਦਰਸ਼ਨ ਕਰ ਸਕਦੀ ਹੈ, ਇਹਦੇ ਮਤਲਬ ਅਸੀਂ ਵਿੱਚ ਨਹੀਂ ਬਿਠਾ ਸਕਦੇ।
ਲਿਫਟ ਰਾਹੀਂ ਲਿਆਂਦਾ ਜਾਂਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ।
ਇੱਥੇ ਮਹਾਂਪੁਰਖਾਂ ਨੇ 2.5 ਮਹੀਨੇ ਬੈਠ ਕੇ ਤਪੱਸਿਆ ਕੀਤੀ, ਪਰਮਾਤਮਾ ਦੀ ਬੰਦਗੀ ਕੀਤੀ।
ਲੱਖਾਂ ਰੁਪਏ ਲਗਾ ਕੇ ਤਿਆਰ ਕੀਤਾ ਗਿਆ ਇਹ ਜਹਾਜ਼। ਚਾਰੇ ਪਾਸੇ ਚਰਚੇ ਨੇ ਇਸ ਜਹਾਜ਼ ਨੂੰ ਮਾਂ ਪਾਲਕੀ ਸਾਹਿਬ ਦੇ। ਇਸ ਪਿੰਡ ਦੀ ਰੀਤ ਹੈ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਆਉਂਦੇ ਨੇ ਇਕੱਠੇ ਤੇ ਪੰਜ ਸਿੰਘ ਸਾਹਿਬਾਨਾਂ ਦੀ ਰਹਿਨੁਮਾਈ ਦੇ ਹੇਠ ਜੋ ਹੈ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਕੀਤਾ ਜਾਂਦਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਗੁਰੂ ਘਰ ਦੇ ਚਰਚੇ ਨੇ। ਤਕਰੀਬਨ 9 ਲੱਖ ਰੁਪਏ ਲਗਾ ਕੇ ਇਸ ਜਹਾਜ਼ ਦੀ ਮੁਰੰਮਤ ਕੀਤੀ ਗਈ ਹੈ।
ਤੇਰੀ ਸੇਵਾ ਮੁਕਟ
ਇਹ 1999 ਤੋਂ ਲੈ ਕੇ ਹੁਣ ਤੱਕ ਇਹ ਇਸ ਤਰ੍ਹਾਂ ਦੀ ਉਹ ਸੇਵਾ ਚੱਲ ਰਹੀ ਹੈ ਭਾਈ। ਤੇ ਸਤਿਗੁਰੂ ਸਵੇਰੇ 4 ਵਜੇ ਜਾਂਦੇ ਵੀ ਜਹਾਜ਼ ਵਿੱਚ ਹੀ ਨੇ ਸਿੰਘਾਂ ਦੇ ਨਾਲ, ਤੇ ਸ਼ਾਮ ਨੂੰ ਆਉਂਦੇ ਵੀ ਜਹਾਜ਼ ਵਿੱਚ ਹੀ ਨੇ ਸਿੰਘਾਂ ਦੇ ਨਾਲ। ਉਹ ਪਾਲਕੀ ਹੈ, ਉਹਦੇ ਵਿੱਚ ਪੂਰੀ ਸੁੱਖ ਸੁਵਿਧਾ ਸਾਰੀ ਗੁਰੂ ਸਾਹਿਬ ਦੇ, ਉਹ ਮਹਾਂਪੁਰਖਾਂ ਦਾ ਫੁਰਨਾ ਸੀ।
ਤੇਰੀ ਸੇਵਾ ਮੁਕਟ ਮੁਕਟ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਟ
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਕੌਰ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਇੱਕ ਅਜਿਹੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜਿੱਥੇ ਕਿ ਹੈਲੀਕਾਪਟਰ ਪਾਲਕੀ ਸਾਹਿਬ ਦੇ ਰਾਹੀਂ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਸੱਚਖੰਡ ਵਿਖੇ ਲਿਜਾਇਆ ਜਾਂਦਾ ਹੈ। ਮੇਰੇ ਪਿੱਛੇ ਤੁਸੀਂ ਉਹ ਹੈਲੀਕਾਪਟਰ ਵੇਖ ਰਹੇ ਹੋ। ਇਸ ਹੈਲੀਕਾਪਟਰ ਦੇ ਵਿੱਚ ਹੀ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਰਹਿਨੁਮਾਈ ਦੇ ਹੇਠ ਜੋ ਹੈ ਅੰਮ੍ਰਿਤ ਵੇਲੇ ਸੱਚਖੰਡ ਤੋਂ ਦਰਬਾਰ ਸਾਹਿਬ ਵਿਖੇ ਸਿਜਦਾ ਕੀਤਾ ਜਾਂਦਾ ਹੈ ਤੇ ਫਿਰ ਸ਼ਾਮ ਨੂੰ ਸੁੱਖ ਆਸਣ ਮੌਕੇ ਦਰਬਾਰ ਸਾਹਿਬ ਤੋਂ ਸੱਚਖੰਡ ਵਿਖੇ ਲਿਜਾਇਆ ਜਾਂਦਾ ਹੈ। ਇਹ ਤਸਵੀਰ ਵੇਖ ਕੇ ਇੰਜ ਲੱਗਦਾ ਹੈ ਕਿ ਕੋਈ ਕੈਨੇਡਾ ਜਾਂ ਅਮਰੀਕਾ ਦਾ ਇਹ ਹੈਲੀਕਾਪਟਰ ਹੋਏਗਾ, ਪਰ ਪੰਜਾਬ ਦੇ ਇਸ ਪਿੰਡ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ। ਤਾਂ ਬਰਨਾਲਾ ਦੇ ਨਜ਼ਦੀਕੀ ਪਿੰਡ ਸੇਖਾਂ ਹੈ, ਉੱਥੋਂ ਦੇ ਗੁਰੂ ਘਰ ਦੀ ਇਹ ਤਸਵੀਰ ਹੈ ਜਿੱਥੇ ਕਿ ਲੱਖਾਂ ਰੁਪਏ ਲਗਾ ਕੇ ਇਹ ਹੈਲੀਕਾਪਟਰ ਤਿਆਰ ਕੀਤਾ ਗਿਆ। ਸੰਤਾਂ ਦੇ ਵੱਲੋਂ 1995 ਦੇ ਵਿੱਚ ਇਹ ਹੈਲੀਕਾਪਟਰ ਲਿਆਂਦਾ ਗਿਆ ਸੀ ਤੇ ਅੱਜ ਵੀ ਸੰਗਤਾਂ ਜਿਹੜੀਆਂ ਨੇ ਉਸੇ ਤਰ੍ਹਾਂ ਇਸ ਹੈਲੀਕਾਪਟਰ ਦੀ ਸਾਂਭ ਸੰਭਾਲ ਕਰਦੀਆਂ ਨੇ ਤੇ ਹਰ ਰੋਜ਼ ਦੋ ਵਾਰੀ, ਯਾਨੀ ਕਿ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਸੱਚਖੰਡ ਵਿਖੇ ਲਿਜਾਣ ਦੇ ਮੌਕੇ ਵੀ ਪੰਜ ਸਿੰਘ ਸਾਹਿਬਾਨ ਇਸ ਹੈਲੀਕਾਪਟਰ ਦੇ ਵਿੱਚ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਆਉਂਦੇ ਨੇ ਤੇ ਫਿਰ ਸੱਚਖੰਡ ਵਿਖੇ ਲੈ ਕੇ ਜਾਇਆ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦਾ ਇਸ ਅਨੋਖੇ ਗੁਰਦੁਆਰਾ ਸਾਹਿਬ, ਜਿੱਥੇ ਕਿ ਲਿਫਟ ਦੇ ਰਾਹੀਂ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਜਾਂਦਾ ਹੈ। ਸੰਗਤਾਂ ਜਿਹੜੀਆਂ ਇਕੱਠੇ ਹੋ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪੰਜਾਬ ਦਾ ਅਨੋਖਾ ਪਿੰਡ ਹੈ ਜਿੱਥੇ ਕਿ ਇਸ ਤਰ੍ਹਾਂ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੀਤਾ ਜਾਂਦਾ ਹੈ। ਇਹ ਤਸਵੀਰਾਂ ਦੇਖੋ, ਇਹ ਤਸਵੀਰ ਤੁਸੀਂ ਪਹਿਲਾਂ ਕਿਤੇ ਨਹੀਂ ਵੇਖੀ ਹੋਣੀ ਕਿ ਕਿਸ ਕਦਰ ਪਹਿਲਾਂ ਲਿਫਟ ਦੇ ਰਾਹੀਂ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਜਾਂਦਾ ਹੈ ਤੇ ਫੇਰ ਹੈਲੀਕਾਪਟਰ ਦੇ ਰਾਹੀਂ ਸੱਚਖੰਡ ਵਿਖੇ ਸਿਜਦਾ ਕੀਤਾ ਜਾਂਦਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸੰਗਤਾਂ ਵੀ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਨੀਚੇ ਤੋਂ ਕੁਝ ਫੁੱਟ ਦੀ ਦੂਰੀ ਹੈ ਕਿ ਇਸ ਤਰ੍ਹਾਂ ਲਿਫਟ ਦੇ ਰਾਹੀਂ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਗਿਆ ਹੈ ਤੇ ਹੁਣ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ ਸੱਚਖੰਡ ਵਿਖੇ ਸਿਜਦਾ ਕੀਤਾ ਜਾਏਗਾ, ਲੈ ਕੇ ਜਾਂਦਾ ਜਾਏਗਾ। ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਨਿੱਕੇ ਨਿੱਕੇ ਮਾਸੂਮ ਬੱਚੇ ਵੀ ਉਸ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਉਹ ਕਹਿੰਦੇ ਨੇ ਕਿ ਸਿੱਖ ਪਤਿਤ ਪੁਣੇ ਵੱਲ ਜਾ ਰਹੇ ਨੇ, ਪਰ ਇਹ ਗੁਰੂ ਘਰ ਦੀ ਕਹਾਣੀ ਦੇਖ ਕੇ, ਇਹ ਤਸਵੀਰਾਂ ਦੇਖ ਕੇ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ। ਤਾਂ ਤੁਸੀਂ ਦੇਖੋ ਕਿ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ ਲਿਫਟ ਦੇ ਰਾਹੀਂ ਉੱਪਰ ਲਿਆਂਦਾ ਗਿਆ ਹੈ ਤੇ ਹੁਣ ਇਹਨਾਂ ਨੂੰ ਜੋ ਹੈ ਹੈਲੀਕਾਪਟਰ ਦੇ ਰਾਹੀਂ ਲੈ ਕੇ ਜਾਂਦਾ ਜਾਏਗਾ। ਤਾਂ ਤੁਸੀਂ ਵੇਖ ਸਕਦੇ ਹੋ ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਇਹ ਉਹ ਹੈਲੀਕਾਪਟਰ ਹੈ, ਪੰਜਾਬ ਦਾ ਅਨੋਖਾ ਹੈਲੀਕਾਪਟਰ ਹੈ ਜਿਸ ਦੇ ਵਿੱਚ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਭਾਇਮਾਨ ਕਰਕੇ ਸੱਚਖੰਡ ਵਿਖੇ ਲੈ ਕੇ ਜਾਇਆ ਜਾਂਦਾ ਹੈ। ਪਹਿਲੀ ਵਾਰ ਵੇਖਣ ਨੂੰ ਇੰਜ ਲੱਗਦਾ ਹੈ ਕਿ ਇਹ ਕੋਈ ਕੈਨੇਡਾ, ਅਮਰੀਕਾ ਜਾਂ ਫਿਰ ਕਿਸੇ ਹੋਰ ਜਗ੍ਹਾ ਦੀ ਤਸਵੀਰਾਂ ਹੋਣਗੀਆਂ, ਪਰ ਇਹ ਪੰਜਾਬ ਦਾ ਇੱਕ ਪਿੰਡ ਹੈ। ਬਰਨਾਲਾ ਜ਼ਿਲ੍ਹਾ ਦੇ ਵਿੱਚ ਇਹ ਪਿੰਡ ਪੈਂਦਾ ਹੈ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ ਹੈਲੀਕਾਪਟਰ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਤੁਸੀਂ ਦੇਖਿਓ ਕਿਸ ਤਰ੍ਹਾਂ ਅਨੋਖੇ ਤਰੀਕੇ ਦੇ ਨਾਲ ਜੋ ਹੈ ਇਹ ਮਹਾਰਾਜ ਦਾ ਪ੍ਰਕਾਸ਼ ਸੱਚਖੰਡ ਵਿਖੇ ਲੈ ਕੇ ਜਾਇਆ ਜਾਂਦਾ ਹੈ। ਅੰਮ੍ਰਿਤ ਵੇਲੇ ਵੀ ਪੰਜ ਸਿੰਘ ਜਿਹੜੇ ਆ ਇਸੇ ਤਰ੍ਹਾਂ ਇਸ ਤਰ੍ਹਾਂ ਦੇ ਹੈਲੀਕਾਪਟਰ ਦੇ ਵਿੱਚ ਇਸੇ ਸਵਾਰ ਹੋ ਕੇ ਮਹਾਰਾਜ ਦਾ ਪ੍ਰਕਾਸ਼ ਦਰਬਾਰ ਸਾਹਿਬ ਵਿਖੇ ਲਿਆਉਂਦੇ ਨੇ ਤੇ ਫੇਰ ਸੁਖਾਸਨ ਮੌਕੇ ਵੀ ਇਸੇ ਤਰ੍ਹਾਂ ਮਹਾਰਾਜ ਦੇ ਪ੍ਰਕਾਸ਼ ਨੂੰ ਪੰਜ ਸਿੰਘ ਸਾਹਿਬਾਨ ਜਿਹੜੇ ਆ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਸੇ ਹੈਲੀਕਾਪਟਰ ਦੇ ਵਿੱਚ ਲਿਆਉਂਦੇ ਨੇ ਤੇ ਫਿਰ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਆ ਕੇ ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਉਸ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਹਾਲਾਂਕਿ ਕਈ ਇਸ ਚੀਜ਼ ਦਾ ਵਿਰੋਧ ਵੀ ਕਰਦੇ ਨੇ, ਪਰ ਜਦੋਂ ਸਿੱਖ ਧਰਮ ਦੀ ਗੱਲ ਆਉਂਦੀ ਹੈ, ਕੁਛ ਨਿਵੇਕਲੀ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਕੀਤਾ ਜਾਏ ਤਾਂ ਉਸ ਦਾ ਜੋ ਪ੍ਰਸ਼ੰਸਾ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਆਪਣੀ ਨੌਜਵਾਨੀ ਨੂੰ ਸਿੱਖ ਧਰਮ ਦੇ ਨਾਲ ਜੋੜਨ ਲਈ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੈਲੀਕਾਪਟਰ ਦੇ ਵਿੱਚ ਦਰਬਾਰ ਸਾਹਿਬ ਤੋਂ ਸੱਚਖੰਡ ਵਿਖੇ, ਸੱਚਖੰਡ ਤੋਂ ਦਰਬਾਰ ਸਾਹਿਬ ਵਿਖੇ ਸੁਭਾਏਮਾਨ ਕੀਤਾ ਜਾਂਦਾ ਹੈ, ਸਿਜਦਾ ਕੀਤਾ ਜਾਂਦਾ ਹੈ। ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਇੱਕ ਗ੍ਰੰਥੀ ਸਿੰਘ ਹੀ ਹੁੰਦਾ ਹੈ ਜਿਹੜਾ ਕਿ ਮਹਾਰਾਜ ਨੂੰ ਲੈ ਕੇ ਆਉਂਦਾ, ਪਰ ਇਸ ਪਿੰਡ ਦੀ ਰੀਤ ਹੈ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਆਉਂਦੇ ਨੇ ਇਕੱਠੇ ਤੇ ਪੰਜ ਸਿੰਘ ਸਾਹਿਬਾਨਾਂ ਦੀ ਰਹਿਨੁਮਾਈ ਦੇ ਹੇਠ ਜੋ ਹੈ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਕੀਤਾ ਜਾਂਦਾ। ਪਹਿਲਾਂ ਤੁਹਾਨੂੰ ਲਿਫਟ ਦਿਖਾਈ, ਹੁਣ ਤੁਹਾਨੂੰ ਉਹ ਹੈਲੀਕਾਪਟਰ ਦਿਖਾ ਰਹੇ ਹਾਂ ਜਿਸ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਲਿਆਂਦਾ ਗਿਆ ਤੇ ਫਿਰ ਸੁਖਾਸਨ ਕੀਤਾ ਜਾਏਗਾ। ਤਾਂ ਸੁਖਾਸਨ ਨੂੰ ਲੈ ਕੇ ਵੀ ਇੱਕ ਵੱਖਰਾ ਜੋ ਉਪਰਾਲਾ ਇਸ ਪਿੰਡ ਦੀ ਸੰਗਤ ਦੇ ਵੱਲੋਂ ਸੰਤ ਬਾਬਾ ਨਰਾਇਣ ਸਿੰਘ ਜੀ ਦੀ ਅਗਵਾਈ ਦੇ ਹੇਠ ਜੋ ਕਾਰਜ ਕੀਤਾ ਗਿਆ, ਇਹ ਤੁਸੀਂ ਵੇਖ ਸਕਦੇ ਹੋ ਕਿ ਹੈਲੀਕਾਪਟਰ ਦੇ ਵਿੱਚ ਲਿਆਉਣ ਤੋਂ ਬਾਅਦ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਨੇ ਸੰਗਤਾਂ, ਪੰਜ ਸਿੰਘ ਸਾਹਿਬਾਨ, ਤੇ ਇਸ ਕਦਰ ਜੋ ਹੈ ਇੱਥੇ ਮਹਾਰਾਜ ਦਾ ਪ੍ਰਕਾਸ਼ ਨੂੰ ਸਿਜਦਾ ਕੀਤਾ ਜਾਂਦਾ ਹੈ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ। ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਸ ਗੁਰੂ ਘਰ ਦੀ ਸੇਵਾ ਕਰ ਰਹੇ ਸੰਤ ਬਾਬਾ ਭਰਪੂਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੋਂ ਦਾ ਇਤਿਹਾਸ ਕੀ ਹੈ ਉਹ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰੂ ਘਰ ਦਾ ਇਤਿਹਾਸ ਕੀ ਹੈ?
ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਜਦੋਂ ਆਪਦੇ ਪਿੰਡ ਮੋਹਾਲੀ ਨੇੜੇ ਬਾਗੜੀਆਂ ਉੱਥੋਂ ਚੱਲੇ ਤਪੱਸਿਆ ਕਰਨ ਵਾਸਤੇ, ਇਸ ਜਗ੍ਹਾ ਤੇ ਆ ਕੇ ਉਹ 2.5 ਮਹੀਨੇ ਰੁਕੇ। ਇੱਥੇ ਬਿਲਕੁਲ ਪਲਾਹ ਤੇ ਢੱਕ ਤੇ ਝਾੜੀਆਂ ਹੁੰਦੀਆਂ ਸੀ ਤੇ ਇਹ ਸਰਦਾਰ ਚੰਦ ਸਿੰਘ ਝੂੰਦ ਪਿੰਡ ਸੇਖਾ ਉਹਦਾ ਖੇਤ ਹੈ। ਇੱਥੇ ਮਹਾਂਪੁਰਖਾਂ ਨੇ 2.5 ਮਹੀਨੇ ਬੈਠ ਕੇ ਤਪੱਸਿਆ ਕੀਤੀ, ਪਰਮਾਤਮਾ ਦੀ ਬੰਦਗੀ ਕੀਤੀ। ਤੇ ਊਂ ਸੇਖਾ ਨਗਰ ਜਿਹੜਾ ਹੈ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਿਵਾਜਿਆ ਹੋਇਆ। ਇੱਥੇ ਉਹਨਾਂ ਦਾ ਪਾਵਨ ਪਵਿੱਤਰ ਸਥਾਨ ਨਗਰ ਸੇਖੇ ਵਿੱਚ ਹੈ। ਇਹ ਜਿਹੜਾ ਸਟੇਸ਼ਨ, ਰੇਲਵੇ ਸਟੇਸ਼ਨ ਸੇਖਾ, ਇਹ ਸਥਾਨ ਮਹਾਂਪੁਰਖਾਂ ਦਾ ਸੰਤ ਬਾਬਾ ਨਰਾਇਣ ਸਿੰਘ ਮੁਨੀ ਜੀ ਦਾ ਇੱਥੇ ਹੈ। ਇਹ ਮਹਾਂਪੁਰਖਾਂ ਨੇ ਆਪ ਹੀ ਜ਼ਮੀਨ ਮੁੱਲ ਲੈ ਕੇ ਬਣਾਇਆ। ਸਰਦਾਰ ਚੰਦ ਸਿੰਘ ਝੂੰਦ ਸਨ ਆਫ ਸਰਦਾਰ ਪ੍ਰੀਤਮ ਸਿੰਘ ਝੂੰਦ, ਪਿੰਡ ਸੇਖਾ, ਉਹਨਾਂ ਤੋਂ ਇਹ ਜ਼ਮੀਨ ਲੈ ਕੇ ਮਹਾਂਪੁਰਖਾਂ ਨੇ ਮੁੱਲ ਫਿਰ ਇਹ ਜਗ੍ਹਾ ਬਣਾਈ ਹੈ। ਇੱਥੇ ਮਹਾਂਪੁਰਖਾਂ ਦਾ ਇਹ ਤਪੱਸਿਆ ਵਾਲੀ ਜਗ੍ਹਾ ਹੈ। ਇੱਥੇ ਹੁਣ ਸੰਗਤਾਂ ਦਾ ਤਕਰੀਬਨ ਤਕਰੀਬਨ ਮਹੀਨੇ ਬਾਅਦ ਇਕੱਠ ਹੋ ਜਾਂਦਾ ਇੱਥੇ।
ਬਿਲਕੁਲ ਬਾਬਾ ਜੀ, ਇਹ ਮਨ ਦੇ ਵਿੱਚ ਫੁਰਨਾ ਕਿਸ ਤਰ੍ਹਾਂ ਆਉਂਦਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੈਲੀਕਾਪਟਰ ਦੇ ਵਿੱਚ ਲਿਆਂਦਾ ਜਾਏਗਾ, ਲਿਫਟ ਦੇ ਰਾਹੀਂ ਲਿਆਂਦਾ ਜਾਏਗਾ?
ਇਹ ਬਹੁਤ ਮਹਾਂਪੁਰਖ ਸਾਰੀ ਜ਼ਿੰਦਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਰਹੇ ਨੇ। ਉਹ ਜੋ ਵੀ ਕੰਮ ਕਰਦੇ ਸੀ ਉਹ ਇਹ ਕਹਿੰਦੇ ਮੇਰਾ ਗੁਰੂ ਮੈਨੂੰ ਭਾ ਜਾਵੇ, ਵੀ ਮੈਂ ਗੁਰੂ ਨੂੰ ਭਾ ਜਾਵਾਂ। ਇਹ ਦੋਏ ਗੱਲਾਂ ਉਹਨਾਂ ਦੇ ਮਨ ਵਿੱਚ ਹੁੰਦੀਆਂ ਸੀ ਵੀ ਮੇਰਾ ਗੁਰੂ ਮੇਰੀ ਸੇਵਾ ਦਰ ਪ੍ਰਵਾਨ ਕਰ ਲੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਥਾਹ ਪਿਆਰ ਕਰਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਕੋਤਰੀਆਂ ਚਲਾਉਣੀਆਂ, ਲੜੀਆਂ ਚਲਾਉਣੀਆਂ, ਜੱਗ ਲਾਉਣੇ, ਅਖੰਡ ਪਾਠ ਕਰਾਉਣੇ, ਉਹਨਾਂ ਦੀ ਜ਼ਿੰਦਗੀ 'ਚ ਮਤਲਬ ਸ਼ੁਰੂ ਤੋਂ ਹੀ ਇਹ ਰਿਹਾ। ਉਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੇ ਹੀ ਨਹੀਂ ਸੀ। ਇਸੇ ਕਰਕੇ ਉਹਨਾਂ ਦਾ ਚਾਅ ਹੋਇਆ ਵੀ ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਜਹਾਜ਼ ਵਿੱਚ ਸੱਚਖੰਡ ਆਉਣ ਤੇ ਲਿਫਟ ਨਾਲ ਗੁਰੂ ਸਾਹਿਬ ਜੀ ਜਹਾਜ਼ ਵਿੱਚ ਜਾਣ।
ਉਹ ਸਮਿਆਂ ਦੇ ਵਿੱਚ ਫੁਰਨਾ ਆਇਆ।
ਹਾਂ, ਉਹਨਾਂ ਦਾ ਮਤਲਬ ਇਹ 1995 96 ਦਾ ਫੁਰਨ ਉਹਨਾਂ ਦਾ। ਸੰਨ 1999 ਵਿੱਚ ਫਿਰ ਇਹ ਮਹਾਂਪੁਰਖਾਂ ਨੇ ਜਹਾਜ਼ ਸਰਦਾਰ ਨਰਿੰਜਣ ਸਿੰਘ ਜੀ ਲੁਧਿਆਣੇ ਤੋਂ, ਉਹਨਾਂ ਦੇ ਅਨੁਸਾਰ ਇਹ ਜਹਾਜ਼ ਮਹਾਂਪੁਰਖਾਂ ਨੇ ਲੁਧਿਆਣੇ ਉਹਨਾਂ ਦੀ ਫੈਕਟਰੀ ਵਿੱਚ ਹੀ ਬਣਵਾਇਆ। ਤੇ ਫਿਰ ਸਰਦਾਰ ਮਲਕੀਤ ਸਿੰਘ ਕੀਤੂ ਸਵਰਗਵਾਸੀ ਉਹ ਜਹਾਜ਼ ਨੂੰ ਆਪਣੇ ਨਾਲ ਲੈ ਕੇ ਆਇਆ ਉੱਥੋਂ ਟਰੱਕ ਦੇ ਉੱਪਰ ਨਾਲ ਫੋਰਸ ਲਾ ਕੇ। ਉਹ ਮਹਾਂਪੁਰਖਾਂ ਦਾ ਸ਼ਰਧਾਲੂ ਸੀ। ਉਸ ਤੋਂ ਬਾਅਦ ਮਹਾਂਪੁਰਖਾਂ ਨੇ ਖਾਲਸੇ ਦਾ 300 ਸਾਲਾ ਸਾਨੂੰ 1999 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਭੇਟਾ ਕੀਤਾ ਸੀ। ਜਹਾਜ਼ਨੁਮਾ ਪਾਲਕੀ ਹੈ ਇਹ। ਇਹਦੇ ਵਿੱਚ ਸਿਰਫ ਤੇ ਸਿਰਫ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੁੰਦੇ ਨੇ ਜਾਂ ਪੰਜ ਸਿੰਘ ਹੁੰਦੇ ਨੇ। ਆਮ ਸੰਗਤ ਵਾਸਤੇ ਨਹੀਂ ਹੈ। ਆਮ ਸੰਗਤ ਦਰਸ਼ਨ ਕਰ ਸਕਦੀ ਹੈ ਇਹਦੇ, ਮਤਲਬ ਅਸੀਂ ਵਿੱਚ ਨਹੀਂ ਬਿਠਾ ਸਕਦੇ ਉਹਨਾਂ ਨੂੰ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਬਾਰ ਸਾਹਿਬ ਤੋਂ ਜਿਹੜਾ ਸੱਚਖੰਡ ਦਾ ਕਮਰਾ ਬਣਾਇਆ ਹੋਇਆ ਉਹ 250 ਗਜ ਤੇ ਹੈ, 200 250 ਗਜ ਤੇ। ਤੇ ਸਤਿਗੁਰੂ ਸਵੇਰੇ 4 ਵਜੇ ਜਾਂਦੇ ਵੀ ਜਹਾਜ਼ ਵਿੱਚ ਹੀ ਨੇ ਸਿੰਘਾਂ ਦੇ ਨਾਲ, ਤੇ ਸ਼ਾਮ ਨੂੰ ਆਉਂਦੇ ਵੀ ਜਹਾਜ਼ ਵਿੱਚ ਹੀ ਨੇ ਸਿੰਘਾਂ ਦੇ ਨਾਲ। ਉਹ ਪਾਲਕੀ ਹੈ, ਉਹਦੇ ਵਿੱਚ ਪੂਰੀ ਸੁੱਖ ਸੁਵਿਧਾ ਸਾਰੀ ਗੁਰੂ ਸਾਹਿਬ ਨੇ। ਉਹ ਮਹਾਂਪੁਰਖਾਂ ਦਾ ਫੁਰਨਾ ਸੀ। ਤੇ 1999 ਵਿੱਚ ਇਹ ਸਰਦਾਰ ਨਰਿੰਜਨ ਸਿੰਘ ਉਹਨਾਂ ਨੇ ਫਿਰ ਬਿਜਲੀ ਤੇ ਚੱਲਦਾ ਕੀਤਾ, ਏਸੀ ਕਰੰਟ ਤੋਂ ਡੀਸੀ ਕਰੰਟ ਤੇ ਬਣਾ ਕੇ। ਉਸ ਤੋਂ ਬਾਅਦ ਫਿਰ ਸਾਨੂੰ ਡਰ ਲੱਗਿਆ ਵੀ ਕਿਸੇ ਦੇ ਕਰੰਟ ਨਾ ਵੱਜੇ। ਉਸ ਤੋਂ ਬਾਅਦ ਹੁਣ ਸੰਨ 2024 ਦੇ ਵਿੱਚ 25 ਵਿੱਚ ਸਰਦਾਰ ਜਰਨੈਲ ਸਿੰਘ ਕੱਟੂ ਮਿਸਤਰੀ ਜੀ, ਸਰਦਾਰ ਪ੍ਰਕਾਸ਼ ਸਿੰਘ ਜੀ ਤੇ ਸਰਦਾਰ ਭਿੰਦਰ ਸਿੰਘ ਹਨੂਮਾਨਗੜ੍ਹ ਤੋਂ ਰਾਜਸਥਾਨ ਚੋਂ ਉਹ ਆ ਕੇ, ਭਾਈ ਲਵਲੀ ਸਿੰਘ ਜੀ ਮਿਸਤਰੀ, ਹੋਰ ਵੀ ਸਾਰੇ ਗੁਰਸਿੱਖਾਂ ਨੇ ਰਲ ਮਿਲ ਕੇ ਈ ਰਿਕਸ਼ੇ ਦਾ ਜਿਹੜਾ ਸਿਸਟਮ ਸੀ ਉਹ ਵਿੱਚ ਲਾਇਆ ਦੁਬਾਰੇ, ਸਾਰਾ ਕੁਝ ਤੋੜ ਕੇ, ਉਹ ਜਿਹੜੇ ਬਿਜਲੀ ਵਾਲੇ ਇਲੈਕਟ੍ਰੋਨਿਕ ਸੀ ਉਹ ਕੱਢ ਕੇ ਫਿਰ ਈ ਰਿਕਸ਼ੇ ਦਾ ਸਿਸਟਮ ਵਿੱਚ ਲਾ ਕੇ ਗੇਅਰ, ਬ੍ਰੇਕ, ਲਾਈਟਾਂ ਜੋ ਵੀ ਮਤਲਬ ਹੁੰਦਾ ਉਹ ਬਿਜਲੀ ਤੇ। ਹੁਣ 4 ਬੈਟਰੀਆਂ ਰੱਖੀਆਂ ਹੋਈਆਂ ਨੇ, ਉਹ ਚਾਰਜ ਹੁੰਦੀਆਂ ਨੇ, ਫਿਰ ਉਹਦੇ ਨਾਲ ਜਹਾਜ਼ ਚੱਲਦਾ। ਹੁਣ ਦੁਬਾਰੇ ਬਣਾਇਆ ਇਹ। ਤੇ ਮਤਲਬ ਸੰਗਤਾਂ ਦੀ ਪੁਰਜੋਰ ਮੰਗ ਸੀ ਕਿ ਮਹਾਂਪੁਰਖਾਂ ਦਾ ਫੁਰਨਾ ਪੂਰਾ ਕੀਤਾ ਜਾਵੇ, ਤੇ ਬਾਕੀ ਅਸੀਂ ਸਾਰੇ ਕੰਮ ਛੱਡ ਕੇ ਫਿਰ ਇਹ ਕੰਮ ਕਰਿਆ। ਤੇ ਹੁਣ ਸੰਗਤਾਂ ਦੇਖਦੀਆਂ ਵੀ ਨੇ ਤੇ ਸਾਰੇ ਦੇਖ ਰਹੇ ਨੇ ਭਾਈ ਹੁਣ ਇਹ ਤਿਆਰ ਆ ਹੁਣ।
ਬਿਲਕੁਲ। ਇੱਥੇ ਹੁਣ ਮੁਰੰਮਤ ਸਾਰੀ ਜਦੋਂ ਸਾਰੀ ਕਰਵਾਈ, ਬੈਟਰੀ 'ਚ ਕੀਤਾ, ਤਾਂ ਕਿੰਨਾ ਖਰਚਾ ਆ ਗਿਆ?
ਉਦੋਂ ਇਹਦਾ 9 ਲੱਖ ਰੁਪਈਆ ਖਰਚਾ ਆਇਆ। ਨਵਾਂ ਰਿਕਸ਼ਾ ਲਿਆਂਦਾ ਸੀ, ਸਭ ਕੁਝ ਨਵਾਂ ਲਿਆਂਦਾ ਤੇ ਸਾਰਾ ਕੁਝ ਕਰਕੇ ਜਿਹੜੇ ਮਿਸਤਰੀ ਸਿੰਘ ਸੀਗੇ ਜਾਂ ਨਾਲ ਉਹਨਾਂ ਦੇ ਬੰਦੇ ਲੇਬਰ ਵਾਲੇ ਲਾ ਲਓ ਕਹਿ ਲਓ, ਉਹਨਾਂ ਨੇ ਸੇਵਾ ਕੀਤੀ ਆ। ਜਿਹੜਾ ਜਣ ਦੀ ਸਮਾਨ ਆਇਆ ਉਹ ਮਤਲਬ ਬਾਕੀ ਭੰਨ ਤੋੜ ਕਰਕੇ ਸਾਰਾ ਨਵਾਂ ਵਾਂਗੂ ਹੀ ਬਣਾਇਆ, ਰੰਗ ਰੋਗਨ ਕਰਾਇਆ, ਲਾਈਟਾਂ ਲਾਈਆਂ, ਹੋਰ ਮਤਲਬ ਤਕਰੀਬਨ ਤਕਰੀਬਨ A to Z ਸਾਰਾ ਭੰਨ ਤੋੜ ਕੇ ਬਣਾਇਆ ਇਹ। ਤੇ ਉਹਦੇ 9 ਲੱਖ ਰੁਪਈਆ ਸਾਡਾ ਖਰਚਾ ਆ ਗਿਆ ਭਾਈ ਸਾਹਿਬ।
ਇਹ ਉੱਤਰੀ ਭਾਰਤ ਦੇ ਵਿੱਚ ਮੈਨੂੰ ਲੱਗਦਾ ਹੈ ਪਹਿਲਾ ਗੁਰੂ ਘਰ ਹੋਏਗਾ ਜਿੱਥੇ ਇਸ ਤਰ੍ਹਾਂ ਜਹਾਜ਼ਨੁਮਾ ਪਾਲਕੀ ਸਾਹਿਬ ਦੇ ਵਿੱਚ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਜਾਂਦਾ।
ਹਾਂ, ਇਹ ਮਹਾਂਪੁਰਖਾਂ ਦੀ ਫੁਰਨਾ ਸੀ। ਇਹ 1999 ਤੋਂ ਲੈ ਕੇ ਹੁਣ ਤੱਕ ਇਹ ਇਸ ਤਰ੍ਹਾਂ ਦੀ ਉਹ ਸੇਵਾ ਚੱਲ ਰਹੀ ਹੈ ਭਾਈ। ਇਹ ਸ੍ਰੀ ਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੁਨੀ ਉਹਨਾਂ ਦਾ ਸਥਾਨ ਹੈ ਤੇ ਹੁਣ ਸੇਵਾ ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮੋਹਾਲੀ ਵਾਲੇ ਤੇ ਅਸੀਂ ਕਰਾ ਰਹੇ ਹਾਂ ਨਾਲ ਉਹਨਾਂ ਦੇ। ਸੇਵਾ ਹੁਣ ਸਾਡੀ ਜ਼ਿੰਮੇਵਾਰੀ ਹੈ ਇੱਥੇ। ਮੇਰੇ ਨਾਲ ਕਈ ਗੁਰਸਿੱਖ ਨੇ ਜਿਹੜੇ ਤਨ ਮਨ ਨਾਲ ਇਸ ਘਰ ਨੂੰ ਸਮਰਪਿਤ ਨੇ, ਉਹ ਸੇਵਾ ਕਰਾ ਰਹੇ ਨੇ। ਤੇ ਸਾਡੀ ਵੀ ਅਰਦਾਸ ਹੀ ਆ ਗੁਰੂ ਸਾਹਿਬ ਅੱਗੇ ਵੀ ਸੱਚੇ ਪਾਤਸ਼ਾਹ ਸੇਵਾ ਨਿਰੰਤਰ ਚੱਲਦੀ ਰਹੇ, ਵੀ ਆਪ ਜੀ ਜਹਾਜ਼ ਵਿੱਚ ਹੀ ਆਵੋ, ਜਹਾਜ਼ ਵਿੱਚ ਹੀ ਜਾਵੋ। ਹੋਰ ਵੀ ਸੰਗਤਾਂ ਇਹਨੂੰ ਨਿਖਾਰਨ ਵਾਸਤੇ ਬਹੁਤ ਜ਼ੋਰ ਲਾ ਰਹੀਆਂ ਨੇ। ਕੋਈ ਕਿਸੇ ਤਰ੍ਹਾਂ ਦਾ ਸਲਾਹ ਦਿੰਦਾ, ਬਾਬਾ ਜੀ ਨੂੰ ਆਪਾਂ ਐਂ ਕਰ ਲਈਏ, ਕੋਈ ਕਿਸੇ ਇੱਕ ਵੀ ਬਾਬਾ ਜੀ ਇਹ 'ਚ ਆਪਾਂ ਡਿਜ਼ਾਈਨ ਪਾ ਲਈਏ। ਮੈਂ ਕਹਿੰਦਾ ਦੇਖ ਲਓ ਭਾਈ, ਜਿਵੇਂ ਸੋਹਣਾ ਲੱਗਦਾ ਉਨਾ ਸੋਹਣਾ ਬਣਾ ਲਓ ਇਹਨੂੰ।
ਇਸ ਗੁਰੂ ਘਰ ਦਾ ਨਾਮ ਵੀ ਸੰਤ ਬਾਬਾ ਨਾਰਾਇਣ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ।
ਹਾਂ, ਇਹ ਇਸ ਗੁਰੂ ਘਰ ਦਾ ਨਾਮ ਉਹਨਾਂ ਨੇ ਆਪ ਹੀ ਰੱਖਿਆ ਸੀ।
ਗੁਰਦੁਆਰਾ ਸਾਹਿਬ ਸੰਤ ਆਸ਼ਰਮ ਨਰੈਣਸਰ, ਸੇਖਾ ਝਲੂਰ, ਦੋ ਪਿੰਡਾਂ ਦੇ ਵਿਚਾਲੇ ਆ, ਜ਼ਿਲ੍ਹਾ ਬਰਨਾਲਾ। ਇਹ ਦੋ ਪਿੰਡਾਂ ਦੇ ਵਿਚਾਲੇ ਹੋਣ ਕਰਕੇ ਰੇਲਵੇ ਸਟੇਸ਼ਨ ਬਿਲਕੁਲ ਨਾਲ ਆ ਤੇ 24 ਘੰਟੇ ਭਾਈ ਇੱਥੇ ਲੰਗਰ ਚੱਲਦਾ। ਲੰਗਰ ਦੀ ਮਦਦ ਸੰਗਤਾਂ ਇਲਾਕੇ ਦੀਆਂ ਕਰਦੀਆਂ ਨੇ, ਖਾਸ ਕਰਕੇ truck union Barnala, truck union Mahal Kalan, ਇਹ ਦੋਹੇ ਯੂਨੀਅਨਾਂ ਇਹ ਖਾਸ ਕਰਕੇ ਲੰਗਰ ਦੀ ਮਦਦ ਕਰਦੀਆਂ ਨੇ। ਰਾਸ਼ਨ ਪਾਣੀ ਵੀ ਸਮੇਂ-ਸਮੇਂ ਨਾਲ ਭੇਜਦੇ ਰਹਿੰਦੀਆਂ ਨੇ ਇਹ। ਤੇ ਸੰਗਤਾਂ 24 ਘੰਟੇ ਲੰਗਰ ਆ ਭਾਈ, ਕੋਈ ਆਵੇ, ਅਤਿਥੀ ਆਵੇ, ਜਿੰਨੇ ਇੱਥੇ ਟਰੱਕ ਡਰਾਈਵਰ ਆਉਂਦੇ ਨੇ, ਲੇਬਰ ਵਾਲੇ ਆਉਂਦੇ ਨੇ, ਮਤਲਬ ਕਣਕ ਭਰਦੇ ਨੇ, ਚੌਲ ਭਰਦੇ ਨੇ ਰੇਲ ਗੱਡੀ ਵਿੱਚ, ਉਹ ਸਾਰਿਆਂ ਦਾ ਪ੍ਰਸ਼ਾਦਾ ਪਾਣੀ, ਚਾਹ ਪਾਣੀ ਇੱਥੇ ਹੁੰਦਾ ਭਾਈ। ਤੇ ਉਹ ਬੜੇ ਖੁਸ਼ ਹੋ ਕੇ ਛਕਦੇ ਨੇ। ਸਭ ਨੂੰ ਦੁੱਧ, ਦਹੀਂ, ਲੱਸੀ, ਮੱਖਣ, ਰੋਟੀ, ਸਾਰਾ ਕੁਛ ਭਾਈ ਸਭ ਮਿਲਦਾ ਸਭ ਨੂੰ ਇੱਥੇ, ਕਿਉਂਕਿ ਸੰਗਤਾਂ ਦੀ ਚੀਜ਼ ਹੈ ਤੇ ਸੰਗਤਾਂ 'ਚ ਹੀ ਵਰਤੀ ਜਾਂਦੀ ਹੈ।
ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਇਸ ਗੁਰੂ ਘਰ 'ਚ ਨਤਮਸਤਕ ਹੁੰਦੀਆਂ ਨੇ।
ਹਾਂ ਭਾਈ, ਹੁਣ 10 ਮੁੰਡੇ 15 ਮੁੰਡੇ ਹੁਣ ਗਏ ਨੇ ਜਿਹੜੇ ਨਵੇਂ, ਮਤਲਬ ਉਹ ਵੀ ਸਾਨੂੰ ਇੱਥੇ ਸੇਵਾ ਭੇਜਦੇ ਨੇ, ਜਿਵੇਂ ਸਰਦਾਰ ਅਜਾਪਾਲ ਸਿੰਘ ਜੀ, ਸਰਦਾਰ ਹਰਸਿਮਰਜੀਤ ਸਿੰਘ, ਸਰਦਾਰ ਦਿਲਪ੍ਰੀਤ ਸਿੰਘ, ਸਰਦਾਰ ਕਮਲਦੀਪ ਸਿੰਘ, ਕਈ ਮਤਲਬ ਵਿਦੇਸ਼ਾਂ ਵਿੱਚ ਨੇ ਮੁੰਡੇ, ਹੋਰ ਵੀ ਕਈ ਕੁੜੀਆਂ ਨੇ ਜਿਹੜੀਆਂ ਮਤਲਬ ਉਹ ਵੀ ਦਸਵੰਧ ਭੇਜਦੀਆਂ ਨੇ ਭਾਈ। ਸਰਦਾਰ ਦਰਸ਼ਨ ਸਿੰਘ ਜੀ ਇੰਡੋਨੇਸ਼ੀਆ, ਅਵਤਾਰ ਸਿੰਘ ਇੰਡੋਨੇਸ਼ੀਆ, ਇਹ ਕਈ ਗੁਰਸਿੱਖ ਜਿਹੜੇ ਹੈਗੇ ਨੇ ਉਹ ਮਹੀਨੇ ਬਾਅਦ ਆਪਦਾ ਦਸਵੰਧ ਕੱਢ ਕੇ ਫਿਰ ਸਾਲ ਬਾਅਦ ਇਸ ਸਥਾਨ 'ਤੇ ਬਾਬਾ ਜੀ ਦੀ ਬਰਸੀ ਆਪਾਂ ਬਸੰਤ ਪੰਚਮੀ 'ਤੇ ਮਨਾਉਂਦੇ ਹਾਂ, ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਦੀ। ਉਸ ਵੇਲੇ ਇਕੱਠਾ ਕਰਕੇ ਫਿਰ ਸੰਗਤਾਂ ਖੁੱਲ੍ਹਾ ਗੱਫਾ ਭੇਜ ਦਿੰਦੀਆਂ ਨੇ, ਉਹਦੇ ਨਾਲ ਸਾਰਾ ਕੁਝ ਚੱਲਦਾ ਭਾਈ ਇੱਥੇ ਮਾਇਆ ਨਾਲ।
ਸੰਤ ਬਾਬਾ ਨਾਰਾਇਣ ਸਿੰਘ ਜੀ ਬਹੁਤ ਕਰਨੀ ਧਰਨੀ ਵਾਲੇ ਸੰਤ ਸਨ। ਜਦੋਂ ਉਹਨਾਂ ਨੇ ਸਰੀਰ ਤੇ ਛੱਡਣਾ ਸੀ, ਉਹਨਾਂ ਨੇ ਪਹਿਲਾਂ ਹੀ ਬਚਨ ਕਰਤੇ ਸੀਗੇ। ਉਹ ਕੀ ਕੀਤੇ ਸੀ ਬਚਨ?
ਉਹ ਸਰੀਰ ਛੱਡਣ ਤੋਂ ਕਈ ਸਾਲ ਪਹਿਲਾਂ ਹੀ, ਤਕਰੀਬਨ ਸਾਨੂੰ 1995 ਤੋਂ ਲਗਾਤਾਰ ਹੀ ਕਹਿ ਰਹੇ ਸੀ। ਤੇ 1995 ਵਿੱਚ ਉਹਨਾਂ ਦਾ ਹਾਰਟ ਦਾ ਆਪਰੇਸ਼ਨ ਹੋਇਆ ਸੀ, ਹਾਰਟ ਸਰਜਰੀ। ਉਦੋਂ ਮਤਲਬ ਲੋਕ ਕਹਿੰਦੇ ਵੀ ਬਾਬਾ ਜੀ ਸਰੀਰ ਛੱਡ ਗਏ। ਫਿਰ ਉਹ ਸਟੇਜ 'ਤੇ ਹੀ ਬੋਲਦੇ ਤੇ ਆਮ ਸੰਗਤਾਂ ਵਿੱਚ ਵੀ ਲਿਖਾ ਸੰਗਤੇ ਮੈਂ ਇੱਦਾਂ ਨਹੀਂ ਜਾਣਾ ਸੰਸਾਰ ਤੋਂ, ਵੀ ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਕੋਲੇ ਹੋਣਗੇ ਪਾਲਕੀ 'ਚ, ਪੰਜ ਪਿਆਰੇ ਪਾਲਕੀ ਵਿੱਚ ਹੋਣਗੇ ਮੇਰੇ ਕੋਲੇ, ਮੈਂ ਤਾਂ ਉਹਨਾਂ ਦੇ ਵਿਚਕਾਰ ਗੱਤਕਾ ਖੇਡ ਕੇ ਫੇਰ ਸੰਸਾਰ ਤੋਂ ਬਹੁਤ ਕੀਮਤੀ ਜਗ੍ਹਾ ਹੋਊਗੀ ਤੇ ਲੱਖਾਂ ਦਾ ਇਕੱਠ ਹੋਊਗਾ, ਵੀ ਮੈਂ ਇੱਦਾਂ ਊਂ ਨਹੀਂ ਜਾਂਦਾ ਹੈਗਾ, ਵੀ ਮੇਰੇ ਸਤਿਗੁਰ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਮੈਨੂੰ ਭਰੋਸਾ, ਉਹ ਮੇਰੀ ਭਾਵਨਾ ਪੂਰੀ ਕਰਨਗੇ। ਉਹ ਹਰ ਵੇਲੇ ਤਕਰੀਬਨ ਜਦੋਂ ਸੰਗਤਾਂ 'ਚ ਇੱਦਾਂ ਬਚਨ ਕਰਦੇ ਸੀ, ਉਦੋਂ ਇਹ ਗੱਲ ਕਰਦੇ ਹੁੰਦੇ ਸੀ ਵੀ ਮੈਂ ਤਾਂ ਗੱਤਕਾ ਖੇਡ ਕੇ ਸੰਸਾਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਪੰਜ ਪਿਆਰਿਆਂ ਦੇ ਚਰਨਾਂ ਵਿੱਚ ਆਪਦਾ ਸਰੀਰ ਛੱਡੂੰਗਾ। ਉਹਨਾਂ ਨੇ ਕਰਿਆ ਵੀ ਏਕਣੀ। ਸ੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਸਥਾਨ 'ਤੇ, ਜਿਹਨੂੰ ਪੂਰੀ ਦੁਨੀਆ ਜਾਣਦੀ ਆ, ਉੱਥੋਂ ਨਗਰ ਕੀਰਤਨ ਚੱਲਿਆ, ਜਿਹਦੀ ਰਹਿਨੁਮਾਈ ਮਹਾਂਪੁਰਖ ਕਰ ਰਹੇ ਸੀ ਪੰਜ ਪਿਆਰਿਆਂ ਦੇ ਨਾਲ।
ਆਲੋ ਅਰਖ ਭਵਾਨੀਗੜ੍ਹ ਕੋਲੇ, ਉੱਥੇ ਨਗਰ ਕੀਰਤਨ ਆਉਣਾ ਸੀ। ਫਿਰ ਮਹਾਰਾਜ ਜਦੋਂ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ ਜੀ ਨੂੰ, ਫਿਰ ਉਹ ਅੱਗੇ ਗੱਤਕਾ ਖੇਡਣ ਲੱਗੇ ਆਮ ਖਾਸ ਬਾਗ ਦੇ ਸਾਹਮਣੇ ਫਤਿਹਗੜ੍ਹ ਸਰਹੰਦ। ਉੱਥੇ ਉਹਨਾਂ ਨੇ ਗੱਤਕਾ ਖੇਡਿਆ। ਗੱਤਕਾ ਖੇਡ ਕੇ ਉਹਨਾਂ ਨੇ ਕਿਰਪਾਨਾਂ ਸਿੰਘਾਂ ਨੂੰ ਫੜਾਈਆਂ ਤੇ ਪੰਜਾਂ ਪੈਰਾਂ ਵਾਲੀ ਜਿਹੜੀ ਗੱਡੀ ਬਣਾਈ ਹੋਈ ਸੀ ਉਹਦੇ ਵਿੱਚ ਜਾ ਕੇ ਬੈਠ ਗਏ। ਕਹਿੰਦੇ ਲੈ ਵੀ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਉਹਨਾਂ ਨੇ ਆਪਣੇ ਪ੍ਰਾਣ ਛੱਡ ਦਿੱਤੇ। ਫਿਰ ਉਹਨਾਂ ਦੀ ਯਾਦ ਵਿੱਚ ਸੰਤ ਬਾਬਾ ਰਣਜੀਤ ਸਿੰਘ ਜੀ ਨੇ ਬਹੁਤ ਸੁੰਦਰ ਸਥਾਨ ਉੱਥੇ ਬਣਾਇਆ ਹੋਇਆ ਫਤਿਹਗੜ੍ਹ ਸਾਹਿਬ। ਇਸ ਤਰ੍ਹਾਂ ਉਹ ਸੰਸਾਰ ਤੋਂ ਗਏ, ਜਿਹੜੇ ਇੱਕ ਆਪਦੇ ਆਪ ਵਿੱਚ ਕਰਾਮਾਤ ਹੀ ਸਮਝੋ, ਇਹ ਐਦਾਂ ਸਰੀਰ ਛੱਡਿਆ ਉਹਨਾਂ ਨੇ।
ਅੱਜ ਕੱਲ੍ਹ ਦੀ ਨੌਜਵਾਨੀ ਪੀੜ੍ਹੀ ਨਸ਼ਿਆਂ ਦੇ ਵਿੱਚ ਫਸਦੀ ਜਾ ਰਹੀ ਹੈ, ਪਤਿਤਪੁਣਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ, ਉਹਨਾਂ ਨੌਜਵਾਨੀ ਨੂੰ ਕੀ ਸੁਨੇਹਾ ਦਵੋਗੇ?
ਮੈਂ ਤਾਂ ਬੇਨਤੀ ਕਰਦਾ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਇਹੋ ਜਿਹੇ ਯੋਧੇ ਮਹਾਂਪੁਰਖਾਂ ਵਰਗੇ ਬਣੋ ਆਪਣੇ ਜੀਵਨ ਨੂੰ, ਕਿਉਂਕਿ ਪਹਿਲਾ ਮਹਾਂਪੁਰਖ ਪਹਿਲਵਾਨੀ ਕਰਦੇ ਰਹੇ, ਫਿਰ ਉਹਨਾਂ ਦਾ ਢਾਡੀ ਜਥਾ ਵੀ ਰਿਹਾ, ਉਹ ਗ੍ਰੰਥੀ ਵੀ ਰਹੇ, ਤੇ ਉਦੋਂ ਬਾਅਦ ਉਹਨਾਂ ਨੇ ਮਤਲਬ ਆਪਣੇ ਭਰਾਵਾਂ ਨੂੰ ਵੀ, ਆਪਣੇ ਪਰਿਵਾਰ ਵੀ, ਰਿਸ਼ਤੇਦਾਰਾਂ ਨੂੰ ਵੀ, ਸਾਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਨਸ਼ੇ ਤੋਂ ਦੂਰ ਕੀਤਾ। ਹਰ ਵੇਲੇ ਉਪਦੇਸ਼ ਕਰਦੇ ਸੀ ਵੀ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਬਣੋ। ਆਪਣੇ ਮਾਤਾ ਪਿਤਾ ਨੂੰ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਵੀ ਜੇ ਉਹਨਾਂ ਦੀ ਅੱਖ 'ਚੋਂ ਪਾਣੀ ਆ ਗਿਆ ਤੁਹਾਡੇ ਮਾਤਾ ਪਿਤਾ ਜੀ, ਤੁਸੀਂ ਚਾਹੇ ਅਰਬਪਤੀ ਬਣ ਜਾਓ, ਤੁਸੀਂ ਸੁੱਖ ਨਹੀਂ ਲੈ ਸਕਦੇ। ਉਹ ਆਪਣੇ ਮਾਤਾ ਪਿਤਾ ਦੇ ਪ੍ਰਤੀ ਆਪ ਵੀ ਬਹੁਤ ਸੇਵਾ ਕਰਦੇ ਸੀ ਆਪਣੇ ਮਾਤਾ ਪਿਤਾ ਦੀ, ਤੇ ਸੰਗਤਾਂ ਨੂੰ ਪ੍ਰੇਰਨਾ ਕਰਦੇ ਸੀ ਵੀ ਮਾਤਾ ਪਿਤਾ ਦੀ ਸੇਵਾ ਕਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਮਨੁੱਖਾ ਜਨਮ ਸਬੱਬ ਨਾਲ ਹੀ ਮਿਲਿਆ, ਵੀ ਇਹਨੂੰ ਬਰਬਾਦ ਨਾ ਕਰੋ ਭਾਈ, ਮੁੜ ਕੇ ਮਿਲਣਾ ਨਹੀਂ। ਇਹ ਉਹਨਾਂ ਦਾ ਉਪਦੇਸ਼ ਹੁੰਦਾ ਸੀ ਆਮ।
ਬਿਲਕੁਲ।
ਹਾਂਜੀ, ਆਮ।
ਯਾਨੀ ਜਿਹੜਾ ਹੁਣ ਇਹ ਜਹਾਜ਼ ਦੇ ਵਿੱਚ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਹੈ, ਇਹ ਰਹਿੰਦੇ ਸਮੇਂ ਦੁਨੀਆ ਤੱਕ ਇਸੇ ਤਰ੍ਹਾਂ ਹੀ ਸੇਵਾ ਚੱਲਦੀ ਰਹੇਗੀ?
ਦੇਖੋ, ਆਪਾਂ ਤਾਂ ਕੋਸ਼ਿਸ਼ ਕਰਦੇ ਹਾਂ ਪੁੱਤ ਜੀ ਵੀ ਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਆਪਦੀ ਸੇਵਾ ਲੈਂਦੇ ਰਹਿਣ, ਕਿਉਂਕਿ ਬੰਦੇ ਦੇ ਵੱਸ ਦੀ ਗੱਲ ਤਾਂ ਇਹ ਨਹੀਂ ਸੇਵਾ ਕਰਨੀ। ਸਤਿਗੁਰੂ ਦੇ ਬਚਨ ਨੇ ਵੀ ਤੇਰੀ ਸੇਵਾ ਤੁਝ ਤੇ ਹੋਵੈ ਔਰ ਨਾ ਦੂਜਾ ਕਰਤਾ, ਭਗਤ ਤੇਰਾ ਸੋਈ ਤੁਧ ਭਾਵੈ ਜਿਸ ਨੂੰ ਤੂੰ ਰੰਗ ਧਰਤਾ। ਜਿਹਦੇ ਉਹ ਸਿਰ ਤੇ ਹੱਥ ਰੱਖਦਾ ਉਹ ਤੋਂ ਸੇਵਾ ਲੈ ਲੈਂਦਾ। ਹੁਣ ਬਿਲਕੁਲ ਸਭ ਕੁਝ ਤਿਆਰ ਹੈ ਇੱਥੇ ਤੇ ਜਹਾਜ਼ ਵੀ ਤਿਆਰ ਆ। ਇਹੀ ਅਰਦਾਸ ਹੁੰਦੀ ਆ ਮਹਾਰਾਜ ਜੀ ਵੀ ਜਦ ਤੱਕ ਸੂਰਜ, ਧਰਤੀ, ਚੰਦ, ਸਿਤਾਰੇ ਰਹਿਣ, ਇਹ ਸੇਵਾ ਆਪ ਜੀ ਦੀ ਇੱਕਣੀ ਆਉਣ ਵਾਲੇ ਗੁਰਸਿੱਖ ਵੀ ਕਰਦੀ ਰਹਿਣ, ਸਾਤੋਂ ਬਾਅਦ ਵੀ ਕਰਦੇ ਰਹਿਣ। ਇਹ ਮਤਲਬ ਅਰਦਾਸ ਹੁੰਦੀ ਆ ਡੇਲੀ ਵਾਂਗੂ ਰੋਜ਼ ਹੀ ਵੀ ਸੱਚੇ ਪਾਤਸ਼ਾਹ ਇਹ ਸੇਵਾ ਰੁਕੇ ਨਾ, ਇਹ ਹੋਰਨਾਂ ਨੂੰ ਵੀ ਪ੍ਰੇਰਣਾ ਮਿਲੇ, ਹੋਰ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੰਨਾ ਸਤਿਕਾਰ ਕਰਨ ਵੀ ਉਹਨੂੰ ਸੱਚਾ ਪਾਤਸ਼ਾਹ ਕਹਿ ਕੇ ਬੁਲਾਉਣ ਗੁਰੂ ਗ੍ਰੰਥ ਸਾਹਿਬ ਜੀ ਨੂੰ। ਤੇ ਜਿਹੜੇ ਸਿੰਘ ਸਤਿਕਾਰ ਕਰਦੇ ਨੇ ਉਹਨਾਂ ਦੇ ਕੁਰਬਾਨ ਜਾਈਏ, ਬਲਿਹਾਰ ਜਾਈਏ, ਉਹਨਾਂ ਦੇ ਚਰਨਾਂ 'ਤੇ ਧੂੜੀ ਚੱਕ ਕੇ ਮੱਥੇ ਲਾਈਏ। ਪਰ ਬਹੁਤ ਆਦਤ ਹੈ ਵੀ ਮਹਾਂਪੁਰਖ ਇਹੀ ਉਪਦੇਸ਼ ਦਿੰਦੇ ਸੀ ਵੀ ਭਾਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੰਨਾ ਮੰਨਦੇ ਸੀ, ਉਹ ਕਹਿੰਦੇ ਜੇ ਚਾਰ ਬਾਹਾਂ ਲਾ ਕੇ ਰੱਬ ਮੇਰੇ ਸਾਹਮਣੇ ਖੜ੍ਹ ਜਾਵੇ ਮੈਂ ਉਹਨੂੰ ਮੱਥਾ ਨਹੀਂ ਟੇਕਦਾ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੂੰ। ਇਹ ਮਤਲਬ ਮਹਾਂਪੁਰਖਾਂ ਦੀ ਹਰ ਰੋਜ਼ ਦੀ ਇਹੀ ਗੱਲ ਹੁੰਦੀ ਸੀ, ਕਿਉਂਕਿ ਮੈਂ ਉਹਨਾਂ ਦੇ 1992 ਤੋਂ ਲੈ ਕੇ 1999 ਤੱਕ ਦਮ ਨਾਲ ਦਮ ਲਿਆ ਮਹਾਂਪੁਰਖਾਂ ਦੇ, ਬਹੁਤ ਨੇੜੇ ਰਹਿ ਕੇ ਮੈਂ ਉਹਨਾਂ ਦੇ ਪ੍ਰਵਚਨ ਵੀ ਸੁਣੇ, ਮੈਂ ਢੋਲਕੀ ਦੀ ਸੇਵਾ ਕਰਦਾ ਹੁੰਦਾ ਸੀ। ਫਿਰ 1999 ਵਿੱਚ ਮੈਨੂੰ ਇੱਥੇ ਸੇਵਾ ਦੇ ਗਏ। ਹੁਣ ਵੀ ਮਤਲਬ ਅਰਦਾਸ ਕਰਕੇ ਕੋਸ਼ਿਸ਼ ਕਰਦੇ ਹਾਂ ਵੀ ਮਹਾਰਾਜ ਜੀ ਜਿਵੇਂ ਤੁਹਾਡੀ ਨਿਭ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸਾਡੀ ਵੀ ਨਿਭ ਜਾਵੇ। ਹੁਣ ਇਹ ਬੇਨਤੀ ਆ ਹਰ ਵੇਲੇ।
ਬਿਲਕੁਲ, ਫਿਰ ਤਾਂ ਤੁਸੀਂ ਸੰਤਾਂ ਦੇ ਇੰਨੇ ਨਜ਼ਦੀਕ ਰਹੇ ਹੋ, ਉਹਨਾਂ ਦੇ ਕੌਤਕ ਤੁਸੀਂ ਆਪਣੇ ਅੱਖੀਂ ਦੇਖੇ ਹੋਣੇ ਆ।
ਬਹੁਤ ਬਹੁਤ ਕੌਤਕ ਦੇਖਿਆ ਪੁੱਤ ਉਹਨਾਂ ਦੇ, ਮਤਲਬ ਇੰਨੇ ਕੌਤਕ ਜਿਹੜੇ ਹੁਣ ਬਿਆਨ ਨਹੀਂ ਕੀਤੇ ਜਾ ਸਕਦੇ।
ਮਤਲਬ ਜਿਵੇਂ ਵੀ ਕੋਈ ਵੀ ਆ ਗਿਆ ਉਹਨਾਂ ਕੋਲੇ, ਮੁਸਲਮਾਨ ਆ ਗਿਆ, ਹਿੰਦੂ ਆ ਗਿਆ, ਜੋਗੀ ਆ ਗਿਆ, ਭਗਵਿਆਂ 'ਚ ਆ ਗਿਆ, ਚਿੱਟਿਆਂ 'ਚ ਆ ਗਿਆ, ਕਾਲੇ ਕੱਪੜਿਆਂ 'ਚ ਆ ਗਿਆ, ਕੋਈ ਕਿਸੇ ਵੀ ਮਜ਼ਹਬ ਦਾ ਆ ਗਿਆ, ਗਰੀਬ ਆ ਗਿਆ, ਉਹਨਾਂ ਨੇ ਜਾਣੀ ਤਾਰ ਹੀ ਦਿੱਤਾ ਉਹਨੂੰ, ਮਤਲਬ ਪ੍ਰੇਰ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਤਾ ਉਹਨਾਂ ਨੇ। ਪ੍ਰੇਰ ਪ੍ਰੇਰ ਕੇ ਉਹਨੂੰ ਨੇੜੇ ਲਾ ਲਾ ਕੇ ਉਹਦੀਆਂ ਭਾਵਨਾ ਪੂਰੀਆਂ ਕਰ ਕਰਕੇ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਹੀ ਜੋੜ ਦਿੱਤਾ। ਉਹਨਾਂ ਦੀ ਬਹੁਤ ਸੰਗਤ ਆ ਜਿਹੜੀ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਹੀ ਜੁੜੀ ਹੋਈ ਆ। ਉਹ ਆਪ ਹੀ ਕਹਿੰਦੇ ਹੁੰਦੇ ਸੀ, ਜਿੱਦੇ ਮੈਨੂੰ ਇੱਥੇ ਸੇਵਾ ਦੇ ਕੇ ਗਏ ਨੇ, ਉਹਨਾਂ ਨੇ ਮੈਨੂੰ ਦਰਬਾਰ ਸਾਹਿਬ ਵਿੱਚ ਕਿਹਾ, ਉਹ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਕਹਿੰਦੇ ਵੀ ਮੈਨੂੰ ਨਹੀਂ ਮੰਨਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਤੇ ਮੈਂ ਮਹਾਂਪੁਰਖਾਂ ਦੇ ਅਨੁਸਾਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦਾ ਤੇ ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਤੇ ਉਹ ਮਹਾਂਪੁਰਖਾਂ ਦਾ ਸਤਿਕਾਰ ਹਿਰਦੇ ਵਿੱਚ ਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ
ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ, ਡੇਲੀ ਪੋਸਟ ਤੇ ਆ ਕੇ ਤੁਸੀਂ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਇਹਨੂੰ ਮਤਲਬ ਦੁਨੀਆ ਵਿੱਚ ਚਮਕਾਉਣਾ ਤੁਸੀਂ ਨੇ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਪੂਰੀ ਟੀਮ ਨੂੰ। ਤੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ, ਤੁਹਾਡਾ ਜਿਹੜਾ ਇਹ ਮਤਲਬ ਚਲਾਇਆ ਕੰਮ ਤੁਸੀਂ ਨੇ ਡੇਲੀ ਪੋਸਟ ਵਾਲਾ, ਤੁਸੀਂ ਤਰੱਕੀਆਂ ਕਰੋ, ਜ਼ਿੰਦਗੀਆਂ ਮਾਣੋ। ਪਰ ਬੇਨਤੀ ਆ ਵੀ ਕੋਈ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਜਾਂ ਮਰਜ਼ਾਦਾ ਤੋਂ ਉਲਟ ਗੱਲ ਹੁੰਦੀ ਹੈ, ਉਹਨੂੰ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਓ ਜੀ, ਉਹਨੂੰ ਵੀ ਤੁਹਾਡਾ ਹੱਕ ਆ, ਕਿਉਂਕਿ ਅੱਜ ਦਾ ਜ਼ਮਾਨਾ ਹੈ ਜਿਹਾ। ਬਹੁਤ ਧੰਨਵਾਦ ਸੰਗਤਾਂ ਦਾ ਜੀ, ਜਿਹੜੀਆਂ ਸੰਗਤਾਂ ਸਰਵਣ ਕਰ ਰਹੀਆਂ ਨੇ। ਇੱਥੇ ਭਾਈ 24 ਘੰਟੇ ਲੰਗਰ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ ਜਹਾਜ਼ਨੁਮਾ ਪਾਲਕੀ ਸਾਹਿਬ ਦੇ, ਜਿਸ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਰਹਿਨਮਾਈ ਹੇਠ ਧੰਨ-ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਤੋਂ ਸੱਚਖੰਡ ਵਿਖੇ, ਸੱਚਖੰਡ ਤੋਂ ਦਰਬਾਰ ਸਾਹਿਬ ਵਿਖੇ ਸੁਭਾਇਮਾਨ ਕੀਤਾ ਜਾਂਦਾ ਹੈ। ਤੇ ਸੰਤ ਬਾਬਾ ਨਾਰਾਇਣ ਸਿੰਘ ਜੀ ਤੇ ਸੰਤ ਬਾਬਾ ਭਰਪੂਰ ਸਿੰਘ ਜੀ ਦੀ ਅਪਾਰ ਕਿਰਪਾ ਇਸ ਇਲਾਕੇ ਦੇ ਵਿੱਚ ਦੂਰ ਦੁਰਾਡੇ ਤੋਂ ਆ ਕੇ ਸੰਗਤਾਂ ਇਸ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਇੱਕ ਨਵੀਂ ਇਸੇ ਤਰ੍ਹਾਂ ਦੀ ਪੇਸ਼ਕਸ਼ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।